ਇੰਚਾਰਜ ਸਾਹਿਬ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਥਾਰ ਗੱਡੀ ਨੂੰ ਤੁਸੀਂ ਰੋਕਿਆ ਗਿਆ ਤੁਹਾਡੇ ਵੱਲੋਂ, ਤੁਹਾਡੀ ਟੀਮ ਦੇ ਵੱਲੋਂ, ਤਾਂ ਉਸਦੇ ਇੱਕ ਇੱਕ ਮੁਲਾਜ਼ਮ ਦੇ ਹੱਥ 'ਚ ਡੰਡੇ ਦਾ ਬੜਾ ਰੌਲਾ ਪਿਆ ਆ, ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਰੌਲਾ ਇਹ ਹੈ ਜੀ, ਇੱਕ ਗੱਡੀ ਥਾਰ ਆ ਰਹੀ ਸੀ ਕੁਰਾਲੀ ਵਾਲੇ ਪਾਸੋਂ ਅਤੇ ਇੱਥੇ ਜਦੋਂ ਚੌਂਕ ਬੱਸ ਸਟੈਂਡ ਦੇ 'ਤੇ ਰੋਕਣ ਦਾ ਇਸ਼ਾਰਾ ਕੀਤਾ ਅਮਰੀਕ ਹੌਲਦਾਰ ਨੇ, ਪਰ ਉਹ ਨਹੀਂ ਇਹਦੇ ਨਾਲ ਰੁਕਿਆ। ਉਹ ਅੱਗੇ ਮੈਂ ਕੁਦਰਤੀ ਖੜ੍ਹਾ ਸੀ, ਮੈਂ ਅੱਗੇ ਉਹਨੂੰ ਰੋਕਿਆ ਜਦੋਂ ਉਹਨੂੰ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਵਾਰ-ਵਾਰ। ਉਹ ਕਾਲੀ ਪਾਸੇ ਆਸੋਂ ਕਾਲੀ ਫਿਲਮ ਲੱਗੀ ਹੋਈ ਸੀ। ਉਸ ਤੋਂ ਬਾਅਦ ਜਦੋਂ ਫਿਰ ਵੀ ਨਹੀਂ ਉਹਨਾਂ ਨੇ ਸ਼ੀਸ਼ੇ ਡਾਊਨ ਨਹੀਂ ਕੀਤੇ, ਮੈਂ ਬਹੁਤ ਕਿਹਾ ਵੀ ਤੁਸੀਂ ਸ਼ੀਸ਼ੇ ਡਾਊਨ ਕਰ ਦਿਓ, ਵੀ ਇਹਨੂੰ ਤੁਸੀਂ ਸਾਈਡ 'ਤੇ ਲਾ ਲਓ। ਉਹ ਸਾਈਡ 'ਤੇ ਵੀ ਲਾ ਰਹੇ ਸੀ, ਸ਼ੀਸ਼ੇ ਡਾਊਨ ਵੀ ਨਹੀਂ ਕਰ ਰਹੇ ਸੀ। ਮੈਨੂੰ ਥੋੜ੍ਹਾ ਸ਼ੱਕ ਲੱਗਿਆ ਵੀ ਇਹ ਕੋਈ ਜਾਂ ਤਾਂ ਕੋਈ ਨਸ਼ੀਲੀ ਪਦਾਰਥ ਹੈ ਜਾਂ ਕੋਈ ਵੈਪਨ ਵਗੈਰਾ ਨਾ ਹੋਣ ਇਹਨਾਂ ਦੇ, ਪਰ ਉਹ ਗੱਡੀ ਦੇ ਵਿੱਚ ਬੰਦੇ ਦਿਖ ਨਹੀਂ ਰਹੇ ਸੀ।
ਬਟ ਤੁਹਾਡੇ ਵੱਲੋਂ ਤਾਂ ਬੈਰੀਕੇਡ ਵੀ ਲਗਾਏ ਗਏ ਸੀ।
ਫਿਰ ਉਸ ਤੋਂ ਬਾਅਦ ਮੈਂ ਮੁੰਡੇ ਨੂੰ ਆਖਿਆ ਮੈਂ ਬੈਰੀਗੇਟ ਲਾਓ, ਅਤੇ ਇੱਕ ਦੋ ਆਟੋ ਰੋਕੇ, ਅੱਗੇ ਮਗਰ ਵੀ ਇੱਕ ਲਾ ਕੇ ਰੁਕ ਗਏ। ਉਹਨਾਂ ਨੂੰ ਭੱਜਣ ਨੇ ਭੱਜਣ ਦੀ ਕੋਸ਼ਿਸ਼ ਬਹੁਤ ਕੀਤੀ ਉਹਨਾਂ ਨੇ। ਇੱਕ ਜਿਵੇਂ ਕੰਡਕਟਰ ਸਾਈਡ 'ਤੇ ਬੈਠੇ ਮੁੰਡੇ ਨੇ ਡਰਾਈਵਰ ਸੀਟ 'ਤੇ ਬੈਠਾ, ਡਰਾਈਵਰ ਆ ਕੰਡਕਟਰ ਸੀਟ 'ਤੇ ਬੈਠ ਕੇ ਅੱਗੇ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਡ ਬਾਅਦ ਦੇ ਵਿੱਚ ਮੈਨੂੰ ਇਹ ਸਮਝ ਆਈ ਵੀ ਉਹ ਡਰੇ ਹੋਏ ਜ਼ਿਆਦਾ ਸੀ, ਗੱਲ ਕੁਛ ਨਹੀਂ ਸੀ। ਫਿਰ ਉਸ ਤੋਂ ਬਾਅਦ ਜਦੋਂ ਇਹ ਵਾਰ-ਵਾਰ ਮੇਰੇ ਕਹਿਣ 'ਤੇ ਵੀ ਤੁਸੀਂ ਸੀਸਾ ਖੋਲ੍ਹ ਦਿਓ, ਵੀ ਸਾਈਡ 'ਤੇ ਲਾ ਦਿੰਦੇ ਹਾਂ, ਉਹ ਨਹੀਂ ਦਿੰਦਾ ਕਿ ਨਾ ਉਹਨੇ ਸੀਸਾ ਡਾਊਨ ਕਰੇ, ਅਤੇ ਮੈਂ ਅਮਰੀਕਾ ਹੌਲਦਾਰ ਨੇ ਡੰਡਾ ਲੈ ਕੇ ਕਹਿੰਦਾ ਆਪਾਂ ਸੀਸਾ ਤੋੜ ਦਿੰਦੇ। ਫਿਰ ਜਦੋਂ ਅਸੀਂ ਪੁਲਿਸਾਂ ਨੂੰ ਡਰਾਵਾ ਦਿੱਤਾ ਉਹਨਾਂ ਨੂੰ ਸੀਸੇ ਤੋੜਨ ਦਾ ਅਤੇ ਡੰਡਾ ਲਿਆ ਕੇ, ਉਹਨਾਂ ਨੇ ਆਖਿਆ ਵੀ ਉਹਦੇ ਨਾਲ ਦੀ ਨਾਲ ਸੀਸਾ ਡਾਊਨ ਕਰ ਲਿਆ। ਸੀਸਾ ਡਾਊਨ ਕਰਕੇ ਸਾਨੂੰ ਅਸੀਂ ਸਾਡੇ ਲਈ ਸੇਫਟੀ ਵੀ ਜ਼ਰੂਰੀ ਆ, ਕੋਈ ਕੋਲੇ ਇੱਦਾਂ ਦਾ ਮਾਹੌਲ ਹੋ ਜਾਵੇ, ਅਸੀਂ ਸੇਫਟੀ ਰੱਖਣਾ ਵੀ ਜ਼ਰੂਰੀ ਆ ਸਾਡੇ ਲਈ। ਜਦੋਂ ਡਾਊਨ ਕੀਤਾ, ਮੈਂ ਸਵਿਚ ਆਫ ਕੀਤਾ ਆਪਣੇ ਆਪਣੇ ਗੱਡੀ ਦਾ, ਅਤੇ ਆਫ ਕਰਨ ਤੋਂ ਬਾਅਦ ਅਸੀਂ ਗੱਡੀ ਸਾਈਡ 'ਤੇ ਲਾਈ ਅਤੇ ਉਹਨੂੰ ਉਤਾਰ ਕੇ ਅਸੀਂ ਪੋਸਟ ਵਿੱਚ ਲੈ ਗਏ।
ਤੇ ਉਹਦੇ 'ਚ ਕੁਝ ਪਦਾਰਥ, ਕੋਈ ਨਸ਼ੀਲੇ ਪਦਾਰਥ ਵਗੈਰਾ ਇਦਾਂ ਦਾ ਕੁਝ ਮਿਲੇ?
ਨਹੀਂ, ਉਹ ਮੁੰਡਾ ਜਿਹੜਾ ਇੱਕ ਸੀ ਉਹਦੇ ਵਿੱਚ ਇੱਕ ਨਸ਼ਾ ਕਰਨ ਦਾ ਆਦੀ ਸੀਗਾ, ਉਹਦੇ ਵਿੱਚ ਇੱਕ ਪੱਤਾ ਸੀ, ਉਹਦੇ ਵਿੱਚ ਜੋ ਜੀਭ ਵਾਲੀ ਕੋਈ ਗੋਲੀ ਆ, ਕਹਿੰਦਾ ਵੀ ਇਹ ਮੈਂ ਰੱਖਦਾ। ਉਹ ਰੱਖਣ ਕਰਕੇ ਉਹਨਾਂ ਨੇ ਕਿ ਥੋੜ੍ਹਾ ਅੱਗੇ ਪਿੱਛੇ ਉਹਦਾ ਕੀਤਾ। ਉਸ ਲੋਰ ਦੇ ਵਿੱਚ ਉਹ ਡਰੇ ਹੋਏ ਜ਼ਿਆਦਾ ਸੀ, ਕਹਿੰਦੇ ਲਾਇਸੈਂਸ ਹੈ ਨਹੀਂ, ਇਸ ਚੀਜ਼ ਕਰਕੇ ਵਾਰ-ਵਾਰ ਉਹਨੂੰ ਸਮਝਾਇਆ। ਫਿਰ ਮੈਂ ਫਿਰ ਉਹਨਾਂ ਨੇ ਉਸ ਤੋਂ ਬਾਅਦ ਉਹਦੇ ਨੇ ਫਾਦਰ ਨੂੰ ਬੁਲਾਇਆ, ਫਿਰ ਉਹਦੀ ਵੈਰੀਫਾਈ ਕੀਤੀ, ਮੈਂ ਪੜਤਾਲ ਕੀਤੀ ਵੀ ਗੱਡੀ ਵੀ ਇੱਕ ਲੱਗੀ ਹੋਈ ਕਿੱਥੋਂ ਲੱਗੀ ਆ। ਉਹਨਾਂ ਨੇ ਮੈਨੂੰ ਵੀਡੀਓ ਵਿਖਾਈ ਵੀ ਗੱਡੀ ਸਾਡੀ ਘਰੇ ਬੁਰਜੀ 'ਚ ਲੱਗ ਗਈ ਸੀ ਪਹਿਲਾਂ ਇੱਕ ਦਿਨ, ਅਤੇ ਉਹ ਵੇਖ ਕੇ ਫਿਰ ਮੈਂ ਸਾਰਾ ਪੜਤਾਲ ਕਰਕੇ ਮੁੰਡੇ ਦਾ ਐਡਰੈਸ ਲਿਖ ਕੇ ਵੀ ਕਿੱਥੋਂ ਆ ਕਿੱਥੋਂ ਨਹੀਂ, ਉਹਨਾਂ ਦੇ ਫਾਦਰ ਨੂੰ ਬੁਲਾ ਕੇ ਉਹਨੂੰ ਪੁੱਛਿਆ ਵੀ ਇਹ ਮੁੰਡੇ ਤੁਹਾਡਾ ਜਿਹੜਾ ਦੋ ਉਹ ਦੂਸਰੇ ਠੀਕ ਸੀ ਮੁੰਡਾ, ਇਹੀ ਨਸ਼ੇ ਦਾ ਅੱਖਾਂ ਦੱਸਦੀਆਂ ਵੀ ਨਸ਼ਾ ਕੀਤਾ ਹੋਇਆ ਸੀ। ਮੈਨੂੰ ਤੁਹਾਨੂੰ ਕਹਿੰਦਾ ਜੀ ਇਹ ਪਹਿਲਾਂ ਖਾਂਦਾ ਸੀ, ਇਹ ਛੱਡਾ ਛਡਾਇਆ ਹੋਇਆ ਸੀ, ਇਹ ਜੀਭ ਵਾਲੀ ਗੋਲੀ ਤਾਂ ਹੀ ਲੈ ਰਿਹਾ ਇਹ, ਅਤੇ ਉਹਨੇ ਹੋ ਸਕਦਾ ਵੱਧ ਖਾ ਲਈਆਂ ਜੀਭ ਵਾਲੀ ਗੋਲੀ, ਉਹ ਜੀਭ ਵਾਲੀ ਗੋਲੀ ਵਿੱਚ ਨਸ਼ਾ ਹੀ ਹੁੰਦਾ ਉਹਨੂੰ ਛੁਡਾਉਣ ਲਈ।
ਅਤੇ ਉਹਨੇ ਫਾਦਰ ਬੜਾ ਸ਼ਰਮਿੰਦਾ ਸੀ ਇਸ ਗੱਲ 'ਤੇ ਵੀ ਇਹ ਆਹ ਗੱਲ ਉਹਨੂੰ ਹਰਕਤ ਸਮਝੇ। ਫਿਰ ਮੈਂ ਉਹਨਾਂ ਨੇ ਲਿਖ ਕੇ ਦਿੱਤਾ ਵੀ ਅੱਜ ਤੋਂ ਬਾਅਦ ਗਲਤੀ ਨਹੀਂ ਕਰਾਂਗੇ ਜੀ। ਉਸ ਤੋਂ ਬਾਅਦ ਉਹਨਾਂ ਨੇ ਬਹੁਤ ਉਹ ਸ਼ਰਮਿੰਦਗੀ ਦੇ ਮਤਲਬ ਵੀ ਇੱਦਾਂ ਜੋ ਪੁਲਿਸ ਸਾਡੇ ਲਈ ਖੜ੍ਹੀ ਹੈ ਹਿਫਾਜ਼ਤ ਲਈ, ਅਸੀਂ ਪੁਲਿਸ ਨਾਲ ਇੱਦਾਂ ਵਿਵਹਾਰ ਕਰਾਂਗੇ ਅਤੇ ਵੀ ਇਹ ਸਮਾਜ ਲਈ ਚੰਗਾ ਨਹੀਂ। ਉਹਨੇ ਉਹਦੇ ਪਿਓ ਨੇ ਬਹੁਤ ਕੁਛ ਗੱਲਾਂ ਉਹਦੇ ਆਪਦੇ ਬੇਟੇ ਨੂੰ ਇਹ ਲ ਝਗੜਿਆ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਉਹਦਾ ਅਸੀਂ ਫਿਰ ਇਸ ਤੋਂ ਬਾਅਦ ਮੈਂ ਅਫਸਰ ਦੱਸਣ ਦੇ ਬਾਵਜੂਦ ਵੀ ਇੱਦਾਂ ਪੜਤਾਲ ਕਰਨ ਦੇ ਬਾਅਦ ਉਹਦਾ ਇੱਕ ਜੋ ਬਣਦਾ ਚਲਾਨ ਡੇਂਜਰ ਡਰਾਈਵਿੰਗ ਦਾ ਅਤੇ ਕਾਲੀ ਫਿਲਮ ਦਾ ਅਤੇ ਇਹ ਸੀਟ ਬੈਲਟ ਦਾ, ਇਹ ਕੱਟ ਕੇ ਮੈਂ ਇਹਨੂੰ ਫਿਰ ਉਹਦੇ ਨਾਲ ਕੀ ਇਹ ਮੈਂ ਕਿਹਾ ਉੱਥੇ ਆਰ ਟੀ ਦਫ਼ਤਰ ਭਰੋਗੇ ਅਤੇ ਉਹ ਫਿਰ ਮੈਂ ਭਰਾਇਆ।
ਇਹੋ ਜਿਹੇ ਜਿਹੜੇ ਨੌਜਵਾਨ ਹੈ, ਇਹੋ ਜਿਹੀ ਹਰਕਤਾਂ ਕਰਦੇ ਆ, ਤੁਸੀਂ ਇਹੋ ਜਿਹੇ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਤਾਂ ਅਪੀਲ ਸਾਰਿਆਂ ਨੂੰ ਇਹ ਕਰਨਾ ਚਾਹੁੰਦਾ, ਹੱਥ ਬੰਨ੍ਹ ਕੇ ਬੇਨਤੀ ਹੈ, ਕਿਸੇ ਤਰ੍ਹਾਂ ਦਾ ਇੱਦਾਂ ਦੇ ਬਹੁਤ ਆਉਂਦੇ ਆ, ਇਹਦੇ ਵਿੱਚ ਇਹ ਨਹੀਂ, ਇਹ ਤਾਂ ਚਲੋ ਨੋਰਮਲੀ ਇੱਕ ਨਸ਼ੇ ਦੇ ਆਦੀ ਸੀ, ਇੱਕ ਕ੍ਰਿਮੀਨਲ ਵੀ ਆ ਜਾਂਦੇ ਆ ਉੱਥੇ। ਜਦੋਂ ਇਸ ਤਰ੍ਹਾਂ ਦੀ ਪੁਲਿਸ ਦੇ ਨਾਲ ਟੱਕਰ ਹੋ ਜੇ, ਇੱਥੇ ਜ਼ਿਆਦਾ ਵੀਡੀਓ ਬਣਾਉਣ ਵਾਲੇ ਹੁੰਦੇ ਆ। ਮੈਂ ਕਹਿੰਦਾ ਵੀ ਉਸ ਟਾਈਮ 'ਤੇ ਪੁਲਿਸ ਨੂੰ ਸਾਥ ਦੇਣਾ ਚਾਹੀਦਾ, ਪੁਲਿਸ ਦਾ ਸਾਥ ਦਿਓ, ਪੁਲਿਸ ਦੇ ਨਾਲ ਮਿਲ ਕੇ ਸਾਥ ਦਿਓ। ਵੀ ਕੱਲ੍ਹ ਇੱਥੇ ਵੇਖਣ ਵਾਲੇ ਬਾਹਲੇ ਸੀ, ਅਸੀਂ ਉਹਨੂੰ ਉਤਾਰਨ ਵੀ ਜੇ ਹੋ ਸਕਦਾ ਉੱਥੇ ਸਾਡੀ ਵਰਦੀ ਤੋਂ ਡਰਦੇ ਆ, ਜੋ ਕੋਈ ਪ੍ਰਾਈਵੇਟ ਬੰਦਾ ਉਹਨੂੰ ਕਹਿੰਦਾ ਵੀ ਤੂੰ ਸੀਸਾ ਖੋਲ੍ਹ ਦੇ, ਉਤਰ ਜਾ, ਹੋ ਸਕਦਾ ਉਹ ਉਤਰ ਜਾਂਦਾ, ਪਰ ਕਿਸੇ ਨੇ ਸਾਥ ਨਹੀਂ, ਵੀਡੀਓ ਬਣਾਉਣ 'ਤੇ ਪੂਰੀ ਰੱਖੀ। ਸਾਨੂੰ ਮਤਲਬ ਦਾਗ ਬੇਦਾਗ ਕਰਨ ਲਈ, ਮਤਲਬ ਦਾਗ ਲਾਉਣ ਲਈ ਸਾਡੇ 'ਤੇ ਜ਼ਰੂਰ ਡੰਡੇ 'ਤੇ ਵਿਖਾਈ ਗਿਆ। ਉਹਨਾਂ ਨੇ ਇਹ ਨਹੀਂ ਵੇਖਿਆ ਡੰਡਾ ਇਹ ਕਿਸ ਮਕਸਦ ਲਈ ਇਹਨੇ ਰੱਖਿਆ ਹੋਇਆ, ਕੋਈ ਹਿਫਾਜ਼ਤ ਲਈ ਰੱਖਿਆ ਜਾਂ ਕਿਸ ਲਈ, ਕਿਉਂਕਿ ਉਹਦੇ ਵਿੱਚ ਬੈਠੇ ਆ ਕੋਈ ਹੈ ਤਾਂ ਸਾਡੇ ਭੈਣ ਭਰਾ, ਸਾਡੇ ਬੱਚੇ ਆ। ਇਹ ਤਾਂ ਨਹੀਂ ਵੀ ਅਸੀਂ ਡੰਡੇ ਮਾਰ ਉਹਨੂੰ ਮਾਰਨ ਲਈ ਚੱਕਿਆ ਹੋਇਆ, ਨਾ ਉਹਦੇ ਮਾਰਿਆ ਨਾ ਉਹਨੂੰ ਕੁਛ ਕਿਹਾ। ਅਸੀਂ ਸਿਰਫ ਇਹੀ ਗੱਲ ਸਿਰਫ ਆਪਦੀ ਸੇਫਟੀ 'ਤੇ ਸੀਸਾ ਤੋੜ ਕੇ ਡਰਾਵਾ ਦੇ ਕੇ ਅਸੀਂ ਇੱਕ ਨੂੰ ਸਾਈਡ 'ਤੇ ਗੱਡੀ ਲਾਉਣ ਲਈ ਇਹ ਕੰਮ ਕੀਤਾ। ਮੈਂ ਕਹਿੰਦਾ ਵੀ ਜਦੋਂ ਕਦੇ ਵੀ ਨਾਕੇ 'ਤੇ ਪੁਲਿਸ ਰੋਕਦੀ ਹੈ, ਸਾਰੇ ਵੀਰਾਂ ਨੂੰ, ਸਾਰੇ ਭਰਾਵਾਂ ਨੂੰ, ਸਾਰੇ ਬੱਚਿਆਂ ਨੂੰ ਕਹਿੰਦਾ, ਜੋਸ਼ ਕਹਿੰਦਾ ਜਵਾਨੀ ਦਾ ਹੁੰਦਾ, ਉਹਨੂੰ ਸਾਈਡ 'ਤੇ ਲਾ ਲਓ, ਸਾਈਡ ਕਰਕੇ ਚੈਕਿੰਗ ਕਰਾ ਦਿਓ। ਸਾਡੇ ਅਫਸਰਾਂ ਨੂੰ ਸਖਤ ਅਤੇ ਚੈੱਕ ਕਰਨੇ ਹੀ ਹੈ, ਇਹ ਅਸੀਂ ਕਰਦੇ ਹੀ ਰਹਿਣਾ। ਅਸੀਂ ਇਹ ਨਹੀਂ ਸਾਨੂੰ ਜੇ ਕਿਸੇ ਤਰ੍ਹਾਂ ਦਾ ਇੱਦਾਂ ਦਾ ਕਰਕੇ ਅਸੀਂ ਵੀ ਆ ਵੀ ਚੈਕਿੰਗ ਛੱਡ ਦਿਆਂਗੇ। ਅਸੀਂ ਲੋਕਾਂ ਲਈ ਚੈਕਿੰਗ ਕਰਦੇ ਹਾਂ, ਇੱਥੇ ਸ਼ਾਂਤੀ, ਪੰਜਾਬ ਦੀ ਸ਼ਾਂਤੀ ਬਣਾਉਣ ਲਈ ਚੈਕਿੰਗ ਕਰਦੇ ਰਵਾਂਗੇ।